ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਸਾਰੇ ਸ਼ਹਿਰ ਨੂੰ ਲੱਖ ਲੱਖ ਵਧਾਈ। ਅੱਜ ਨਗਰ ਕੀਰਤਨ ਬਹੁਤ ਹੀ ਵੱਡੇ ਇਕੱਠ 'ਚ ਅ, ਨਿਕਲ ਰਿਹਾ ਔਰ ਅਸੀਂ ਅ, ਸਾਰੀ ਮਾਰਕੀਟ ਨੇ ਰਲ ਕੇ ਸਮੋਸਿਆਂ ਦਾ, ਪਾਣੀ ਦਾ ਲੰਗਰ ਲਾਇਆ। ਮਹਾਰਾਜ ਇੰਦਾ ਹੀ ਸਾਰਿਆਂ ਨੂੰ ਬਰਕਤ ਪਾਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਣੇ ਨਕੋਦਰ ਨੂੰ ਮਾਰਕੀਟ ਵੱਲੋਂ ਗੁਰੂ ਗੋਬਿੰਦ ਸਿੰਘ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਆ। ਸਾਡੀ ਮਾਰਕੀਟ ਵੱਲੋਂ ਚ- ਆਪਣੇ ਸਮੋਸਿਆਂ ਦਾ ਤੇ ਪਾਣੀ ਦਾ ਲੰਗਰ ਲਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਸੰਗਤ ਆ ਨਕੋਦਰ ਦੀ, ਆਮ ਸਾਰੀ ਸੰਗਤ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਗੁਰੂ ਨਾਨਕ ਦੇ ਪ੍ਰਕਾਸ਼ ਪੁਰਬ ਦੀਆਂ। ਹੈਪੀ ਭਾਜੀ ਨੂੰ ਇਦਾਂ ਹੀ ਨਗਰ ਕੀਰਤਨ ਕਰਦੇ ਆ ਜਦੋਂ, ਤੇ ਇਹ ਇਦਾਂ ਹੀ ਸੇਵਾ ਕਰਦੇ ਆ, ਆਈ ਹੋਈ ਸੰਗਤ ਨੂੰ ਅ, ਸਮੋਸੇ ਦਾ ਲੰਗਰ ਛਕਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।